ਦੋ ਹਜ਼ਾਰ ਪੰਜ ਮਾਡਲ, ਡਬਲ ਕਲੱਚ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਬੱਬੂ, ਕਿੰਨੇ ਦਾ? ਇੱਕ ਪਚਾਨਵੇਂ, ਪੰਦਰਾਂ ਤੇ ਪੰਜ ਹੋਰ ਕਰਦੇ ਹੁਣ ਤੂੰ ਜਿਵੇਂ ਕਰੀ ਸਿੱਧਾ ਜਿਹਾ ਕਰ ਲਾ ਸਾਹਿਬ।
ਅੱਸੀ ਹਜ਼ਾਰ ਦਾ ਦੇ ਦਾਂਗੇ।
ਅੱਸੀ ਹਜ਼ਾਰ ਦਾ ਇਹ ਟਰੈਕਟਰ ਮਿੱਤਰੋ ਲੈ ਜਿਓ। ਰੰਗ ਦੀ ਕਲਮਣੀ ਤੇ ਪੀ ਬੀ ਅਠਾਰਾਂ ਨੰਬਰ ਦੇ ਵਿੱਚ ਆ ਟਰੈਕਟਰ।
ਰੰਗ ਹੋਇਆ ਹੋਇਆ। ਸੈਕੰਡ ਪਾਰਟੀ ਆਪਣੇ ਬਠਿੰਡੇ ਚ ਨੌ ਆ, ਜੋ ਬੰਦੇ ਦੀ ਮਰਜ਼ੀ ਆਈਡੀ ਫਾਈਡੀ ਜੋ ਮਰਜ਼ੀ ਲੈ ਲੈਣ ਜੀ।
ਹੁੰਦੇ ਬਾਈ ਕੋਲ ਫਾਰਮ ਤੇ ਅੱਜ ਸੱਤ ਸੌ ਪੈਂਤੀ ਵੀ ਖੜਾ ਪਿਛਲੇ ਪਾਸੇ।
ਸੁਪਰ ਮੈਕਸ ਲੈਣਾ, ਚਾਹੇ ਕੋਈ ਫਾਰਮ ਪੈਂਹਠ ਲੈਣਾ, ਕੋਈ ਪਚਵੰਜਾ ਲੈਣਾ, ਪੰਤਾਲੀ ਲੈਣਾ, ਸਾਰੇ ਹੈਗੇ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਤੇ ਨਾਲ ਆਪਣੇ ਬਾਈ ਬੱਬੂ। ਬੱਬੂ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਵੀਰੇ?
ਸਿਹਤਾਂ ਕਾਇਮ ਆ?
ਪੂਰੇ ਵਧੀਆ।
ਤੇ ਟਰੈਕਟਰ ਅੱਜ ਲੈ ਕੇ ਆਇਆ ਚਾਰ, ਜਿਵੇਂ ਕਹਦੀਏ ਪਰਖ ਕੇ ਖਜ਼ਾਨੇ ਚੋਂ ਕੱਢ ਹੀ ਲਿਆ ਜਾਂ ਇਦਾਂ ਜਮਾਂ ਜਿਵੇਂ ਕਹਿੰਦੇ ਤੋਹਫੇ।
ਟਰੈਕਟਰ ਤਾਂ ਯਾਰ ਕਾਫੀ ਆ, ਬਸ ਥੋੜਾ ਜਿਹਾ ਆਪਦੇ ਖੇਤੀ ਦੇ ਕਣਕ ਕੁਣਕ 'ਚ ਲੱਗੇ ਰਹੇ, ਧੋਤੇ ਸਮਾਰੇ ਨਹੀਂ ਗਏ।
ਠੀਕ ਹੈ, ਧੋਤੇ ਸਮਾਰੀ ਨਹੀਂ ਗਏ ਵੀ ਜਿਵੇਂ ਕਹਦੀਏ ਕੱਚਾ ਕੱਚ ਬਰੰਡਾ ਕੰਮ ਕਰਕੇ ਦੇਣ ਦਾ ਸਵਾਦ ਨਹੀਂ ਹੈਗਾ, ਤੇ ਵਧੀਆ ਹੀ ਦੇਣਾ ਯਾਰ ਜੀ ਕਿਸੇ ਨੂੰ ਦੇਣਾ।
ਟਰੈਕਟਰ ਤਾਂ ਵੀਹ ਇੱਕੀ ਹੈਗੇ ਆ। ਹਾਂ ਬਸ ਉਹ ਸਵਾਦ ਨਹੀਂ ਆਉਂਦਾ ਵੀਰੇ ਯਾਰ। ਹਾਂ
ਤੇ ਟਰੈਕਟਰ ਹੁੰਦੇ ਬਾਈ ਕੋਲ ਫਾਰਮ ਤੇ ਅੱਜ ਸੱਤ ਸੌ ਪੈਂਤੀ ਵੀ ਖੜਾ ਪਿਛਲੇ ਪਾਸੇ।
ਹਾਂ,
ਟਰੈਕਟਰਾਂ ਦੀ ਜਾਣਕਾਰੀ ਸਾਰੀ ਲੈਣੀ ਆ ਬੱਬੂ ਤੇ ਇੱਥੋਂ।
ਬਾਕੀ Farmtrac ਹੈ, ਇਸ ਤੋਂ ਇਲਾਵਾ ਬਹੁਤ ਹੈ।
ਹਾਂਜੀ, ਠੀਕ ਹੈ,
ਹਾਂ, ਚਾਹੇ ਕੋਈ ਸੁਪਰ ਮੈਕਸ ਲੈਣਾ, ਚਾਹੇ ਕੋਈ ਫਾਰਮ ਪੈਂਹਠ ਲੈਣਾ, ਕੋਈ ਪਚਵੰਜਾ ਲੈਣਾ, ਪੰਤਾਲੀ ਲੈਣਾ, ਸਾਰੇ ਹੈਗੇ।
ਠੀਕ ਹੈ। ਜੇ ਆਪਾਂ ਗੱਲ ਕਰੀਏ ਵੀ ਛੋਟੇ ਕਿਸਾਨਾਂ ਵਾਲੇ ਟਰੈਕਟਰ ਯਾਰ ਆਪਣੇ ਕੋਲ ਸਾਰੇ ਹੀ ਹੁੰਦੇ ਆ, ਵੱਡੇ ਵਾਲੇ ਵੀ ਆ।
ਛੋਟੇ ਵਾਲੇ ਵੀ ਆ, ਵੱਡੇ ਵਾਲੇ ਵੀ ਆ। ਪੈਂਹਠ ਲੈ ਲਿਓ, ਚਾਹੇ ਸੱਠ ਫੋਰ ਵੀਲ ਲੈ ਲਿਓ, ਸਾਰੇ ਸਾਰੇ ਮਿਲ ਜਾਣਗੇ।
ਠੀਕ ਹੈ, ਠੀਕ ਹੈ, ਸਾਰੇ ਹੀ ਮਿਲ ਜਾਣ।
Farmtrac ਦਾ ਕੁਛ ਲੈ ਲਿਓ।
Farmtrac ਦਾ ਕੁਛ ਮਰਜ਼ੀ ਲੈ ਜਾਓ ਯਾਰ ਬੱਬੂ ਤੋਂ।
ਹਾਂ ਹਾਂ,
ਬੱਬੂ, ਇਹਦੇ ਬਾਰੇ ਪਾਈ ਚੱਲਣਾ, ਕਿੰਨਾ ਮਾਡਲ ਆ? Farmtrac ਆ ਗਿਆ ਜੀ ਪੰਤਾਲੀ ਦਾ।
ਇਹ ਵੀਰੇ ਦੋ ਹਜ਼ਾਰ ਦੋ ਮਾਡਲ ਹੈ, ਡਬਲ ਕਲੱਚ ਹੈ, ਪੰਜਾਬ ਨੰਬਰ ਹੈ, ਸੈਕੰਡ ਪਾਰਟੀ ਦੇ ਨੌ ਹੈ, ਚਿੱਪ ਵਾਲੀ ਆ।
ਠੀਕ ਹੈ, ਠੀਕ ਹੈ। ਦੋ ਹਜ਼ਾਰ ਦੋ ਮਾਡਲ ਆ, ਪੰਜਾਬ ਨੰਬਰ ਆ, ਦੂਜੇ ਨਾਮ ਆ ਟਰੈਕਟਰ, ਚਿੱਪ ਵਾਲੀ ਆਰਸੀ ਆ।
ਹਾਂਜੀ, ਚਿੱਪ ਵਾਲੀ ਆਰਸੀ ਆ, ਜੋ ਮਰਜ਼ੀ ਆਈਡੀ ਫਾਈਡੀ ਕੁਛ ਲੈ ਲਿਓ ਮਾਲਕ ਦਾ ਜੀ।
ਠੀਕ ਹੈ, ਮਾਲਕ ਦਾ ਜਿਹੜਾ ਕੋਈ ਮਰਜ਼ੀ ਲੈ ਜਾਓ ਯਾਰ।
ਹਾਂਜੀ,
ਰੰਗ ਪੇਂਟ ਦਾ ਕਿਵੇਂ ਆ ਟਰੈਕਟਰ?
ਰੰਗ ਪੇਂਟ ਵੀਰੇ ਰੀਨ ਵਾਲਾ ਫਿੱਕਾ ਜ਼ਰੂਰ ਹੈਗਾ, ਉੱਪਰੋਂ ਦੇਖ ਲਓ ਬਸ।
ਇਹ ਤਾਂ ਧੁੱਪ ਕਰ ਦਿੰਦੀ ਆ ਚੱਲ ਕੰਮ।
ਹਾਂਜੀ,
ਰੰਗ ਪੇਂਟ ਹੈਗਾ ਥੋੜਾ ਜਿਹਾ ਫਿੱਕਾ ਤੇ ਹੈ ਓਰੀਜਨਲ। ਟਾਇਰ ਹੈਗਾ ਨਵੇਂ ਅਗਲੇ ਜੇਕੇ ਦੇ।
ਅਗਲੇ ਜਮਾ ਨਵੇਂ ਨੇ ਵੀਰੇ, ਪਿਛਲੇ ਪੈਂਹਠ ਤੋਂ ਸੱਤਰ ਪੈਸੇ ਐਮ ਆਰ ਐਫ ਦੇ ਆ।
ਠੀਕ ਹੈ, ਪਿਛਲੇ ਟਾਇਰ ਹੈਗੇ ਐਮ ਆਰ ਐਫ ਦੇ।
ਹਾਂਜੀ, ਸਾਰਾ ਸਮਾਨ ਨਾਲ ਸਾਰਾ ਸਮਾਨ ਮਿਲੂ, ਕੋਈ ਵੀ ਟਰੈਕਟਰ ਸਮਾਨ ਪੁੱਛਣ ਦੀ ਲੋੜ ਨਹੀਂ, ਸਾਰਿਆਂ ਨਾਲ ਮਿਲੂ।
ਡੰਡਾ ਤੁਹਾਨੂੰ ਦਿਸੀ ਜਾਂਦਾ, ਫੱਟੀ ਤੁਹਾਨੂੰ ਨਾਲ ਮਿਲ ਜਾਣੀ ਆ ਸਮਾਨ। ਠੀਕ ਹੈ, ਦੋ ਹਜ਼ਾਰ ਦੋ ਮਾਡਲ, ਡਬਲ ਕਲੱਚ ਆ ਜੀ, ਪੰਤਾਲੀ ਦਾ ਫਾਰਮ ਆ ਇਹ।
ਹਾਂ
ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਬਾਈ ਬੱਬੂ ਦੀ ਡਿਮਾਂਡ ਆ। ਬੱਬੂ, ਕਿੰਨੇ ਦਾ ਛੱਡ ਦੇਂਗਾ ਟਰੈਕਟਰ?
ਬਸ ਵੀਰੇ ਯਾਰ ਪਚਾਸੀ ਹਜ਼ਾਰ ਦਾ ਦੇ ਦਾਂਗੇ,
ਇੱਕ ਪਚਾਨਵੇਂ, ਪੰਦਰਾਂ ਤੇ ਪੰਜ ਹੋਰ ਕਰਦੇ ਹੁਣ ਤੂੰ ਜਿਵੇਂ ਕਰੀ ਸਿੱਧਾ ਜਿਹਾ ਕਰ ਲਾ ਸਾਹਿਬ।
ਅੱਸੀ ਹਜ਼ਾਰ ਦਾ ਦੇ ਦਾਂਗੇ।
ਅੱਸੀ ਹਜ਼ਾਰ ਦਾ ਇਹ ਟਰੈਕਟਰ ਮਿੱਤਰੋ ਲੈ ਜਿਓ। ਟਰੈਕਟਰ ਹੈਗਾ ਪੂਰਾ ਚੰਗਾ, ਖਰਚਾ ਟਰੈਕਟਰ ਦਾ ਘੱਟ ਆ, ਸੱਠ ਜਿੰਨਾ ਕੰਮ ਹੀ ਦਿੰਦਾ। ਡਬਲ ਕਲੱਚ ਆ, ਡਬਲ ਕਲੱਚ ਆ ਤੇ ਨੰਬਰ ਹੈਗਾ ਐਚ ਪੀ ਬੀ ਪੀ ਬੀ ਜ਼ੀਰੋ ਪੰਜ, ਦੂਜੇ ਨਾਮ ਆ ਟਰੈਕਟਰ।
ਹਾਂ, ਡਬਲ ਕਲੱਚ। ਨਾ ਨਾ, ਪੀ ਵੀ ਪੰਜ ਸੈਕੰਡ ਪਾਰਟੀ ਦੇ ਨੌ। ਹਾਂਜੀ ਹਾਂਜੀ,
ਤੇ ਇਧਰਲੇ ਪਾਸੇ ਨਾਲ ਆ ਗਿਆ ਜੀ ਦੋ ਹਜ਼ਾਰ ਪੰਜ ਮਾਡਲ, ਇਹ ਵੀ ਡਬਲ ਕਲੱਚ ਦੇ ਵਿੱਚ ਆ, Farmtrac ਆ।
ਇਹ ਵੀਰੇ ਡਬਲ ਕਲੱਚ ਹੈ, ਹਰਿਆਣਾ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਜੋ ਕਾਗਜ਼ ਪੱਤਰ ਮਰਜ਼ੀ ਲੈ ਲਓ। ਟਾਇਰ ਇਹਦੇ ਨਵਿਆਂ ਵਰਗੇ ਆ, ਪਿੱਛੇ ਤਾਂ ਬਹੁਤ ਮਹਿੰਗੀ ਕੁਆਲਿਟੀ ਲੱਗੀ ਹੋਈ ਆ ਟਾਇਰਾਂ ਦੀ।
ਠੀਕ ਹੈ, ਸੀਏਟ ਦੇ ਟਾਇਰ ਲੱਗੇ ਆ, ਟਾਇਰ ਜਮਾ ਨਵੇਂ, ਅਗਲੇ ਟਾਇਰ ਵੀ ਨਵੇਂ ਪਏ ਆ, ਚਾਰ ਹੀ ਨਵੇਂ ਪਏ ਆ।
ਹਾਂ, ਨਵੇਂ ਜੀ, ਚਾਰੇ ਟਾਇਰ ਨਵੇਂ ਨੇ। ਹਾਂਜੀ, ਹਲਕੀ ਫੁਲਕੀ ਵੀਰੇ ਸ਼ੋਅ ਦੀ ਮਾੜੀ ਮੋਟੀ ਟੱਚਿੰਗ ਹੈਗੀ ਐ, ਐਵੇਂ ਬੰਦਾ ਦੂਰੋਂ ਚੱਲ ਕੇ ਆਵੇ, ਗੱਲ ਦੇਣੀ ਆ ਜੇ, ਹੋਰ ਕਿਤੇ ਕਲਮ ਨਹੀਂ ਲੱਗੀ ਹੋਊ ਟਰੈਕਟਰ।
ਠੀਕ ਹੈ, ਮੁੜ ਕੇ ਸੌ ਦੀ ਟੱਚਿੰਗ ਆ। ਬਾਕੀ ਇੰਜਨ ਗੇਅਰ ਦਾ ਟਰੈਕਟਰ ਇਧਰਲੇ ਪਾਸੇ ਚੈੱਕ ਕਰ ਲਓ ਮਿੱਤਰੋ, ਸਾਰਾ ਓਰੀਜਨਲ ਪਿਆ। ਤੇ ਟਰੈਕਟਰ ਚਲਾਈ ਚਲੂਈ ਦਾ ਕਿਵੇਂ ਆ?
ਚਲਾਈ ਦਾ ਤਾਂ ਕਾਰ ਵਰਗਾ, ਚਲਾਈ ਮਕੈਨੀਕਲ 'ਚ ਆਪਣੇ ਕਿਸੇ ਵੀ ਟਰੈਕਟਰ 'ਚ ਕਮੀ ਨਾ ਹੋਊ ਵੀਰੇ, ਜਿੰਨਾ ਚਿਰ ਆਪਣੇ ਆਪ ਦੇ ਮਨ ਨੂੰ ਸ਼ਾਂਤੀ ਨਾ ਹੋਵੇ ਓਨਾ ਚਿਰ ਮੰਡੀ 'ਚ ਨਹੀਂ ਆਉਂਦਾ।
ਪੂਰਾ ਸੌਦਾ ਠੀਕ ਹੈ, ਮੰਡੀ 'ਚ ਨਹੀਂ ਆਉਂਦੇ। ਨਹੀਂ, ਜਿਵੇਂ ਕਹ ਦਈਏ ਸਾਰੇ ਖਜ਼ਾਨੇ 'ਚੋਂ ਕੱਢ ਲਿਆਉਣੇ ਸੀ ਨੇ।
ਹਾਂ ਹਾਂ
ਤੇ ਦੋ ਹਜ਼ਾਰ ਪੰਜ ਮਾਡਲ, ਡਬਲ ਕਲੱਚ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਬੱਬੂ, ਕਿੰਨੇ ਦਾ?
ਬਸ ਯਾਰ ਇੱਕੋ ਜਿਹਾ ਰੇਟ ਹੀ ਆ ਮੇਰੇ ਵੀਰ ਇਹਦਾ, ਦੋ ਲੱਖ ਪੱਚੀ ਹਜ਼ਾਰ।
ਸਵਾ ਦੋ ਲੱਖ ਰੁਪਏ ਦਾ ਟਰੈਕਟਰ ਇਹ ਮਿੱਤਰੋ ਤੁਹਾਨੂੰ ਮਿਲ ਜੂਗਾ, ਵੀਹ ਹਜ਼ਾਰ ਮਾਨਤਾਨ ਹੋ ਜੂ ਆ ਟਰੈਕਟਰ ਦੇ ਵਿੱਚੋਂ। ਸੱਠ ਆ ਗਿਆ ਇੱਕ ਹੋਰ, ਇਹ ਅਠਾਨਵੇਂ ਮਾਡਲ ਆ, ਸਿਸਟਮ ਵਗੈਰਾ ਟਰੈਕਟਰ ਦੇ ਲੱਗਿਆ ਵਾ, ਚੈੱਕ ਕਰ ਲਓ ਇਧਰਲੇ ਪਾਸੇ ਮਿੱਤਰੋ, ਤੇ ਇਹ ਨਾਲ ਹੀ ਲੈ ਕੇ ਜਾਣਾ।
ਸਾਰਾ ਕੁਝ ਹੀ ਨਾਲ ਹੈ, ਚੱਲਦਾ ਵੀ ਬਹੁਤ ਵਧੀਆ, ਐ ਨਹੀਂ ਵੀ ਕੱਲਾ ਟੰਗਿਆ ਹੀ ਹੈ ਉਹ ਨਹੀਂ।
ਠੀਕ ਹੈ, ਠੀਕ ਹੈ, ਚੱਲਦਾ ਵੀ ਵਧੀਆ।
ਹਾਂ, ਇਹ ਡਬਲ ਕਲੱਚ ਹੈ ਵੀਰੇ, ਫਸਟ ਪਾਰਟੀ ਦਾ ਟਰੈਕਟਰ ਹੈ।
ਹਾਂਜੀ, ਪਹਿਲੇ ਨਾਮ ਆ, ਡਬਲ ਕਲੱਚ ਆ, ਟਾਇਰਾਂ ਦੀ ਕੰਡੀਸ਼ਨ ਜੀ।
ਟਾਇਰ ਤਾਂ ਇਹਦੇ ਨੱਬੇ ਪੈਸੇ ਚਾਰੇ ਗੁੱਡੀਅਰ ਦੇ,
ਠੀਕ ਹੈ, ਗੁੱਡੀਅਰ ਦੇ ਟਾਇਰ ਲੱਗੇ ਆ।
ਕਿਤੇ ਵੀ ਰੰਗ ਦੀ ਕਲਮ ਨਹੀਂ ਹੋਊਗੀ ਟਰੈਕਟਰ ਨੂੰ, ਕਿਤੇ ਵੀ ਇਹ ਨਹੀਂ ਹੋਊ ਕੋਈ ਰਿਮ ਮਗਰਾੜ ਬਾਡੀ, ਕਿਤੇ ਵੀ ਕਲਮ ਹੋਵੇ ਆਪਾਂ ਦੇਣਦਾਰ।
ਠੀਕ ਹੈ, ਠੀਕ ਹੈ,
ਠੀਕ, ਇੰਜਨ ਗੇਅਰ ਦਾ ਵੀਰੇ ਬੰਦੇ ਦੇ ਘਰ ਤੱਕ ਦੀ ਗਾਰੰਟੀ ਹੈ।
ਘਰ ਤੱਕ ਦੀ ਗਾਰੰਟੀ ਹੈ ਇੰਜਨ ਗੇਅਰ ਦੀ।
ਕੋਈ ਬਲੋ ਮਾਰ ਜੇ, ਕੋਈ ਪ੍ਰੈਸ਼ਰ ਤੋੜ ਜੇ, ਕੋਈ ਗੇਅਰ ਨਿਕਲ ਜੇ, ਕੋਈ ਗੇਅਰ ਚ ਆਵਾਜ਼ ਹੋਵੇ, ਫੁੱਲ ਜ਼ਿੰਮੇਵਾਰੀ ਹੈ,
ਠੀਕ ਹੈ, ਜ਼ਿੰਮੇਵਾਰੀ ਹੈਗੀ ਆ ਪੂਰੀ ਫੁੱਲ ਇਧਰਲੇ ਪਾਸੇ ਬੱਬੂ ਦੀ, ਠੋਕਮੀ ਪੂਰੀ।
ਫੁੱਲ ਠੋਕ ਕੇ,
ਅਠਾਨਵੇਂ ਮਾਡਲ, ਡਬਲ ਕਲੱਚ।
ਚਾਹੇ ਲਿਖ ਕੇ ਲੈ ਲਈ ਜ਼ਿੰਮੇਵਾਰੀ ਹੈ ਟਰੈਕਟਰ ਦੀ ਯਾਰ। ਹੋਰ ਦੱਸ।
ਠੀਕ ਹੈ, ਚਾਹੇ ਆ ਟਰੈਕਟਰ ਦੀ ਲੈ ਕੇ ਲੈ ਜਾਓ। ਹੁਣ ਇੱਕ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ, ਪੰਜਾਬ ਨੰਬਰ ਦੇ ਵਿੱਚ ਆ।
ਹਾਂ,
ਹਾਂ ਵਾਲਾ ਰੇਟ ਦੱਸ ਦੇ ਤੂੰ, ਮੁੜ ਕੇ ਅਸੀਂ ਨਹੀਂ ਘਟਾਉਂਦੇ। ਚੱਲ
ਬਸ ਘੱਟ ਵੱਧ ਨਹੀਂ ਹੋਣਾ, ਜਿਹੜਾ ਲੈਣ ਆਇਆ ਉਹਨੂੰ ਵੀ ਨਹੀਂ ਹੋਣਾ।
ਹਾਂ, ਠੀਕ ਹੈ, ਇੱਕ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਲੈ ਜਿਓ।
ਇੱਕ ਲੱਖ ਪਝੱਤਰ ਹਜ਼ਾਰ ਯੈਸ ਔਰ ਨੋ।
ਟਰੈਕਟਰ ਹੈਗਾ ਪੂਰਾ ਚੰਗਾ, ਜ਼ਿੰਮੇਵਾਰੀਆਂ। ਇੱਕ ਮੈਨੂੰ ਐਂ ਦੱਸ ਯਾਰ ਬੱਬੂ, ਜਿਵੇਂ ਕਿਸੇ ਕੋਲ ਪੁਰਾਣਾ ਖੜਾ ਹੋਇਆ ਵਿੱਚ ਕੱਟ ਲੇਗਾ?
ਹਾਂ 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 ਕੋਈ ਚੱਕਰ ਨਹੀਂ।
ਪੁਰਾਣਾ ਵਿੱਚ ਕੱਟਿਆ ਜਾਊ। ਤੇ ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ ਮਾਡਲ ਹੈਗਾ।
ਵਿੱਚ ਕੱਟਣ ਵਾਲਾ ਤਾਂ ਮੇਰੀ ਗੱਲ ਸੁਣ ਵੀਰੇ, ਵਿੱਚ ਕੱਟਣ ਵਾਲਾ ਚਾਹੇ ਉੱਚੇ ਮੁੱਲ ਵਾਲਾ ਹੋਵੇ ਚਾਹੇ ਨੀਵੇਂ ਵਾਲਾ ਹੋਵੇ, ਕੋਲੋਂ ਦੇ ਵੀ ਦੇਵਾਂਗੇ, ਕੋਲੋਂ ਲੈ ਵੀ ਲਵਾਂਗੇ ਅਗਲੇ ਤੋਂ, ਕੋਈ ਪਰਵਾਹ ਨਹੀਂ।
ਹਾਂਜੀ, ਠੀਕ ਹੈ, ਹੂੰ, ਸੁਵਿਧਾਵਾਂ ਸਾਰੀਆਂ ਹੈਗੀਆਂ।
ਹਾਂ ਹਾਂ
ਤੇ ਅੱਗੇ ਆ ਗਿਆ ਜੀ ਸੱਤ ਸੌ ਪੈਂਤੀ, ਮਾਡਲ ਹੈਗਾ ਦੋ ਹਜ਼ਾਰ ਤਿੰਨ, ਟਾਇਰ ਹੈਗੇ ਆ ਜੇਕੇ ਦੇ ਜਹਾਜ਼ੀ ਪੂਰੇ ਚੰਗੇ ਨਵੇਂ ਜੇਕੇ ਦੇ ਟਾਇਰ ਲੱਗੇ ਆ, ਪਿਛਲੇ ਟਾਇਰ ਵੀ ਚੰਗੇ ਆ, ਪਝੱਤਰ ਤੋਂ ਅੱਸੀ ਪੈਸੇ ਟਾਇਰ ਪਏ ਪਿਛਲੇ।
ਹਾਂਜੀ, ਜਮਾਂ ਨਵੇਂ, ਪਿਛਲੇ ਅਪੋਲੋ ਦੇ ਪਝੱਤਰ ਅੱਸੀ ਪੈਸੇ ਆ ਵੀਰੇ।
ਛਾਤਰੀ ਸੂਤਰੀ ਦੇਖੋ, ਫਾਈਬਰ ਵਾਲੀ ਛਾਤਰੀ ਲੱਗੀ ਆ।
ਫਾਈਬਰ ਹੁੱਡ ਪੂਰਾ ਟੌਪ ਦਾ ਲੱਗਿਆ ਵਾ, ਇਹ ਨਹੀਂ ਹੈਗਾ ਵੀ ਕੋਈ ਆਮ ਜਿਹਾ ਲੱਗਿਆ ਵਾ।
ਠੀਕ ਹੈ, ਤੇ ਇੰਜਣ ਤੇ ਗੀਅਰ ਦਾ ਕਿਵੇਂ ਆ ਇਹ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ। ਠੀਕ ਹੈ, ਚਲਾਈ ਨਵਿਆਂ ਵਰਗੀ ਹੋਊਗੀ ਟਰੈਕਟਰ ਦੀ।
ਠੀਕ ਹੈ, ਠੀਕ ਹੈ, ਚਲਾਈ ਹੋਊ ਨਵਿਆਂ ਵਰਗੀ ਟਰੈਕਟਰ ਦੀ ਤੇ ਟਰੈਕਟਰ।
ਠੀਕ ਹੈ ਜੀ, ਹਾਂ, ਸਾਰਾ ਸਮਾਨ ਲੱਗਿਆ, ਕਿਤੇ ਰੰਗ ਦੀ ਕਲਮ ਨਹੀਂ ਹੋਊਗੀ ਟਰੈਕਟਰ ਨੂੰ, ਕਿਤੇ ਵੀ ਇਹ ਨਹੀਂ ਹੋਊ ਵੀ ਕਿਤੋਂ ਰੰਗ ਹੋਇਆ ਹੋਵੇ।
ਠੀਕ ਹੈ, ਰੰਗ ਦੀ ਕਲਮ ਨਹੀਂ ਤੇ ਪੀ ਬੀ ਅਠਾਰਾਂ ਨੰਬਰ ਦੇ ਵਿੱਚ ਆ ਟਰੈਕਟਰ,
ਸੈਕੰਡ ਪਾਰਟੀ ਆਪਣੇ ਬਠਿੰਡੇ ਚ ਨੌ ਆ, ਜੋ ਬੰਦੇ ਦੀ ਮਰਜ਼ੀ ਆਈਡੀ ਫਾਈਡੀ ਜੋ ਮਰਜ਼ੀ ਲੈ ਲੈਣ ਜੀ।
ਪ੍ਰੂਫ ਜਿਹੜਾ ਮਰਜ਼ੀ ਲੈ ਜਾਓ ਯਾਰ।
ਹਾਂ, ਕੋਈ ਚੱਕਰ ਨਹੀਂਗਾ ਵੀਰੇ।
ਪੀ ਬੀ ਅਠਾਰਾਂ ਨੰਬਰ ਦੇ ਵਿੱਚ ਆ ਟਰੈਕਟਰ ਹੈਗਾ ਪੂਰਾ ਚੰਗਾ, ਡਿਮਾਂਡ ਹੈਗੀ ਆ ਸਵਾ ਦੋ ਲੱਖ ਰੁਪਈਆ।
ਹਾਂਜੀ ਹਾਂਜੀ,
ਕਿੰਨੇ ਦਾ?
ਬਸ ਘੱਟ ਵੱਧ ਨਹੀਂ ਯਾਰ, ਦੋ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਦੋ ਲੱਖ ਤੇ ਪੰਜ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਤੁਹਾਨੂੰ ਮਿਲ ਜੂ।
ਬਾਕੀ ਕੋਈ ਨਹੀਂ ਯਾਰ, ਜਿੰਨਾ ਕੁ ਕਰ ਸਕਦੇ ਹੋਏ ਫੇਰ ਵੀ ਆਪਣੇ ਕੋਲੇ ਕੋਈ ਬੰਦਾ ਆਵੇ ਚੱਲ ਕੇ, ਆਪਾਂ ਉਹਦਾ ਫੇਰ ਵੀ ਮਾਣ ਤਾਣ ਕਰਾਂਗੇ ਜਿੰਨਾ ਆਪਾਂ ਕਰ ਸਕਦੇ।
ਹਾਂਜੀ, ਠੀਕ ਹੈ, ਠੀਕ ਹੈ, ਜਿਹੜਾ ਵੀਰ ਆ ਗਿਆ ਮਿੱਤਰੋ ਵੀਡੀਓ ਦੇਖ ਕੇ ਮਾਨਤਾਨ ਤਾਂ ਉਹਦਾ ਕਰਨਾ ਹੀ ਕਰਨਾ। ਜਿਵੇਂ ਕਹਦੀਏ ਮੋੜ ਦਾ ਤੁਹਾਨੂੰ ਹੈ ਨਹੀਂ ਯਾਰ, ਖਾਸ ਕਰਕੇ ਜੇ ਫਾਰਮ ਲੈਣਾ ਤਾਂ ਜਮੀ ਨਹੀਂ ਮੋੜਨ ਦਿੰਦਾ,
Farmtrac ਤਾਂ ਯਾਰ ਭਾਵੇਂ ਅੱਧੀ ਰਾਤ ਨੂੰ ਫੋਨ ਲਾ ਲਿਓ ਤਾਂ ਵੀ ਦੇਵਾਂਗੇ, ਜਿੱਥੋਂ ਮਰਜ਼ੀ ਦੇਣਾ ਪਵੇ।
ਨਾ ਵੀ ਖੜੇ ਮਿਲਣਗੇ, ਫਾਰਮ ਤਾਂ ਮਿਲੂਗਾ ਹੀ ਮਿਲੂਗਾ।
ਹਾਂ
ਪੁਰਾਣਾ ਤੁਹਾਡਾ ਕੱਟਿਆ ਜੀ, ਉੱਚੇ ਮਾਡਲ ਦੇ ਜਿਹੜਾ ਟਰੈਕਟਰ ਹੋਊਗਾ ਉਹ ਤੇ ਲੋਨ ਦੀ ਸੁਵਿਧਾ ਵੀ ਹੈਗੀ ਆ।
ਹਾਂ,
ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੇ ਬਾਈ ਦੇ ਟਰੈਕਟਰ। ਤੇ ਸਮਾਂ ਦੇਣ ਲਈ ਬੱਬੂ ਬਹੁਤ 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 ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਵੀ ਧੰਨਵਾਦ ਬਹੁਤ ਬਹੁਤ ਯਾਰ, ਤੁਸੀਂ ਵੀ ਟਾਈਮ ਕੱਢ ਕੇ ਆਉਣੇ ਹੋ ਹੈਂ, ਤੁਹਾਡਾ ਵੀ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਹੈ, ਤੁਹਾਡੇ ਕਰਕੇ ਹੀ ਲੋਕਾਂ ਨੂੰ ਪਤਾ ਲੱਗਦਾ ਇਹਨਾਂ ਗੱਲਾਂ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂ, ਇਹ ਗੱਲ ਹੈਗੀ ਆ।
ਠੀਕ ਹੈ ਨਾ, ਵੀ ਕਿੱਥੇ ਕੀ ਹੈ, ਕੀ ਚੱਲਦਾ, ਕੀ ਨਹੀਂ ਚੱਲਦਾ।
ਰੇਟ ਦਾ ਪਤਾ ਲੱਗ ਜਾਂਦਾ, ਵੱਡੀ ਗੱਲ
ਰੇਟ ਦਾ ਵੀ ਵੀਰੇ ਪਤਾ ਲੱਗ ਜਾਂਦਾ, ਚੀਜ਼ ਦਾ ਵੀ ਪਤਾ ਲੱਗ ਜਾਂਦਾ।
ਜਿਵੇਂ ਹੁਣ ਆਹ ਬੱਬੂ ਦੇ ਟਰੈਕਟਰ ਆ, ਆਪਾਂ ਸਾਰਾ ਟਰੈਕਟਰ ਦਿਖਾਤਾ, ਜਿਵੇਂ ਸੱਤ ਸੌ ਪੈਂਤੀ ਆ, ਨੰਬਰ ਆ ਹੈਗਾ, ਟਾਇਰ ਨਵੇਂ ਆ, ਹੁੱਡ ਆਹ। ਫੋਨ ਤੇ ਗੱਲ ਨਹੀਂ ਬਣਦੀ, ਤੁਸੀਂ ਵੀਡੀਓ ਚੱਕ ਕੇ ਦੇਖ ਲਈ। ਮੰਨ ਲਓ ਬੰਦਾ ਅੰਮ੍ਰਿਤਸਰ ਤੋਂ ਟਰੈਕਟਰ ਲੈਣਾ, ਉਹ ਉਹਨੂੰ ਜਾ ਕੇ ਚੀਜ਼ ਫਿੱਟ ਨਾ ਹੋਵੇ, ਬੰਦਾ ਕਹਿੰਦਾ ਜਰਾ ਇਵੇਂ ਖਰਚਾ ਹੋ ਗਿਆ ਵਾਧੂ ਦਾ, ਹਨਾ।
ਹਾਂਜੀ ਹਾਂਜੀ। ਬਾਕੀ ਵੀਰੇ ਆਪਣਾ ਉਹ ਕੰਮ ਵੀ ਨਹੀਂ ਹੈਗਾ, ਜਿਹੜੀ ਚੀਜ਼ ਸਹੀ ਹੈ ਉਹਨੂੰ ਇੱਕ ਠੋਕ ਕੇ ਸਹੀ ਕਵਾਂਗੇ।
ਠੀਕ ਹੈ। ਹੂੰ।
ਜੇ ਰੰਗ ਹੋਇਆ, ਆਪਣੇ ਕੋਲੇ ਸ਼ੋ ਟੱਚਿੰਗ ਵਾਲਾ ਖੜਾ, ਆਪਾਂ ਕਹਿਣੇ ਆ ਵੀ ਹਾਂ ਸ਼ੋ ਬਾਹਰੋਂ ਬਾਹਰੋਂ ਟੱਚਿੰਗ ਆ ਤਾਂ ਹੈਗੀ ਆ, ਇਹ ਨਹੀਂ ਹੈਗਾ ਵੀ ਰੰਗ ਕੇ ਕਹਿ ਦਾਂਗੇ ਵੀ ਯਾਰ ਓਰੀਜਨਲ।
ਠੀਕ ਹੈ। ਠੀਕ ਹੈ।
ਠੀਕ ਹੈ, ਉਹ ਨਹੀਂ ਹੈਗਾ ਕਿਸੇ ਨੂੰ ਐਵੇਂ ਭਰਾ ਨੂੰ, ਕਿਹਦੇ ਕੋਲੇ ਟਾਈਮ ਨਹੀਂ ਅੱਜ ਕੱਲ ਦੇ ਟਾਈਮ 'ਚ।
ਸਹੀ ਗੱਲ ਆ, ਕਿਸੇ ਕੋਲ ਟਾਈਮ ਨਹੀਂ
ਠੀਕ ਹੈ ਨਾ, ਹਾਂ ਐਵੇਂ ਆਪਾਂ ਦੂਰੋਂ ਕਿਸੇ ਨੂੰ ਬੁਲਾਗੇ, ਆ ਕੇ ਵਿਚਾਰਾ ਇੱਥੇ ਆਵੇ, ਇੰਨੀ ਦੂਰੋਂ ਆ ਕੇ ਉਹ ਪੁੱਠਾ ਮੱਥੇ ਤੇ ਹੱਥ ਮਾਰ ਕੇ ਮੁੜੇ।
ਵੀ ਯਾਰ ਕਿਹਾ ਕੁਛ ਸੀ, ਨਿਬੜਿਆ ਕੁਛ ਆ।
ਹਾਂ, ਜਿਹੜਾ ਕੁਝ ਕਹਿ ਤਾ ਵੀਰੇ ਉਹੀ ਕੁਝ ਨਿਕਲੂਗਾ।
ਠੀਕ ਹੈ।
ਜੇ ਰੰਗ ਹੋਇਆ ਤਾਂ ਰੰਗ ਹੋਈ ਨਿਕਲੂ, ਜੇ ਟਾਇਰ ਪਾਟੇ ਆ ਤਾਂ ਪਾਟੇ ਹੀ ਨਿਕਲਣਗੇ, ਜੇ ਨਵੇਂ ਆ ਤਾਂ ਨਵੇਂ ਹੀ ਨਿਕਲਣਗੇ।
ਪਾਰਟੀ ਨਿਕਲਣਗੇ। ਤੇ ਜਿਵੇਂ ਹੁਣ ਉਹਦਾ ਕਹਿੰਦਾ ਲੈ ਕੇ ਤਾਂ ਲੈ ਕੇ ਹੀ ਹੈਗਾ, ਐ ਨਹੀਂ ਹੈਗਾ ਕੱਚੇ ਕੰਮ ਤਾਂ ਹੈ ਹੀ ਨਹੀਂ।
ਹਾਂ, ਉਹ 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 ਨਹੀਂ, ਕੱਚੀ ਗੱਲ ਕੋਈ।
ਇੱਕ ਤੇਰਾ ਨੰਬਰ ਰਹਿ ਗਿਆ, ਨੰਬਰ ਬੋਲੀ ਕਿੰਨਾ ਤੇਰਾ ਹੱਥ ਹੈ?
ਫੋਨ ਨੰਬਰ ਆਪਣਾ ਹੈਗਾ ਛਿਆਨਵੇਂ ਪੰਜ ਸੌ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ। ਮੈਂ ਦੁਬਾਰਾ ਫੇਰ ਬੋਲ ਦਿੰਦਾ ਨੰਬਰ, ਛਿਆਨਵੇਂ ਪੰਜ ਸੌ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ। ਧੰਨਵਾਦ, ਸਤਿ ਸ਼੍ਰੀ ਅਕਾਲ।
ਮੋਬਾਈਲ ਨੰਬਰ ਆਪਾਂ ਲਾਤਾ ਸਕਰੀਨ ਦੇ ਉੱਤੇ, ਚੱਕ ਕੇ ਲਾ ਲਓ ਕਿਰਾਂ।
ਹਾਂ, ਓਕੇ ਵੀਰੇ।